ਦੇ ਸ਼ੁਭ ਦਿਹਾੜੇ ਤੇ ਟੰਡਨ ਸਕੂਲ ਦੇ ਬੱਚੇ, ਟੀਚਰ ਤੇ ਉਹਨਾਂ ਦੀ ਮੈਨੇਜਮੈਂਟ ਦੇ ਸਾਰੇ ਲੋਕ ਤੇ ਨਗਰ ਕੌਂਸਲ ਤੋਂ ਸਾਡੇ ਈਓ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ, ਅਸੀਂ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਅਸੀਂ ਅੱਜ ਇਹ ਖਾਸ ਦਿਨ ਨੂੰ ਅ, ਸਾਡੇ ਸ਼ਹਿਰ ਵਾਸੀਆਂ ਨੂੰ ਜਾਗਰੂਕ ਕਰਨ ਲਈ ਚੁਣਿਆ ਹੈ। ਤੇ ਇਸ ਦੇ ਨਾਲ ਹੀ ਅਸੀਂ ਹੋਰ ਵੀ ਭਾਗਾਂ ਵਾਲੇ ਹਾਂ ਕਿ ਸਾਡੇ ਆਜ਼ਾਦੀ ਘੁਲਾਟੀਏ, ਜਿਨ੍ਹਾਂ ਨੇ ਆਪਣੀ ਬਹੁਤ ਹੀ ਭਰ ਜਵਾਨੀ ਦੇ ਵਿੱਚ ਆਪਣੀ ਜੀਵਨ ਦੀ ਬਲੀ ਦਿੱਤੀ ਸਾਡੇ ਮੁਲਕ ਨੂੰ ਆਜ਼ਾਦ ਕਰਨ ਲਈ, ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਅ, ਤੇ ਖੜੇ ਹਾਂ। ਤੇ ਅਸੀਂ ਅ, ਜੋ ਬੱਚੇ ਸਾਰੇ ਸਲੋਗਨ ਕਰ ਰਹੇ ਸੀਗੇ, ਮੈਂ ਦੇਖ ਰਿਹਾ ਸੀ, "ਸਵੱਛਤਾ ਹੀ ਸ਼- ਸੇਵਾ ਹੈ, ਗੰਦਗੀ ਜਾਨ ਜਾਨਲੇਵਾ ਹੈ।" ਇਹ ਬੱਚੇ ਜਿਹੜੇ ਵੀ ਇੱਥੇ ਬਾਜ਼ਾਰ ਵਾਲੇ ਲੋਕ ਨੇ, ਜਿਸ- ਅ, ਭਾਵੇਂ ਹਜੇ ਪੂਰਾ ਬਾਜ਼ਾਰ ਨਹੀਂ ਖੁੱਲਿਆ, ਇਹ ਤੁਹਾਨੂੰ ਇੱਕ ਸੁਨੇਹਾ ਦੇਣ ਲਈ ਆਏ ਨੇ। ਇਹ ਸੁਨੇਹਾ ਤੁਹਾਡੇ ਲਈ, ਤੁਹਾਡੀਆਂ ਦੁਕਾਨਾਂ ਲਈ, ਤੁਹਾਡੇ ਘਰਾਂ ਲਈ, ਤੁਹਾਡੇ ਚੌਗਿਰਦੇ ਲਈ ਹੈ ਕਿ ਅਸੀਂ ਸਾਰੇ ਮਿਲ ਕੇ ਇੱਕ ਪ੍ਰਣ ਕਰੀਏ ਕਿ ਅਸੀਂ ਕਦੇ ਵੀ ਕਿਸੇ ਵੀ ਕੀਮਤ, ਛੋਟੀ ਤੋਂ ਛੋਟੀ ਚੀਜ਼ ਵੀ, ਟੌਫੀ ਦਾ ਰੈਪਰ ਵੀ ਨਹੀਂ ਸੁੱਟਾਂਗੇ ਸੜਕ ਤੇ। ਜਦੋਂ ਤੁਸੀਂ ਮਤਲਬ ਦੁਕਾਨਦਾਰ ਵੀਰ ਆਪਣੀਆਂ ਦੁਕਾਨਾਂ ਵਗੈਰਾ ਸਾਫ਼ ਕਰਦੇ ਨੇ, ਮੇਰੀ ਬੇਨਤੀ ਹੈ ਕਿ ਛੋਟਾ ਡਸਟਬਿਨ ਲਗਾ ਲਓ। ਸਾਡੀਆਂ ਗੱਡੀਆਂ ਸਾਰਾ ਦਿਨ ਘੁੰਮਦੀਆਂ ਰਹਿੰਦੀਆਂ ਨੇ, ਜਦੋਂ ਆਉਣਗੀਆਂ ਤਾਂ ਉਹਦੇ ਵਿੱਚ ਉਹ ਲੈ ਜਾਣਗੀਆਂ। ਆਓ ਮਿਲ ਕੇ ਬਰਨਾਲਾ ਸਾਫ਼ ਸੁਥਰਾ ਬਣਾਉਣ ਦਾ ਅਸੀਂ ਪ੍ਰਣ ਕਰੀਏ ਤੇ ਛੋਟੇ ਬੱਚਿਆਂ ਵੱਲੋਂ ਦਿੱਤਾ ਗਿਆ ਸੁਨੇਹਾ ਸਾਡੇ ਸਾਰਿਆਂ ਲਈ ਬਹੁਤ ਹੀ ਹੌਸਲਾ ਅਫਜ਼ਾਈ ਦਾ ਸਰੋਤ ਬਣੇਗਾ। ਉਮੀਦ ਹੈ ਕਿ ਇਹ ਬੱਚੇ ਵੀ ਆਪਣੇ ਸਾਰੇ ਬਾਕੀ ਸਾਥੀਆਂ ਨੂੰ, ਜਿੰਨੇ ਵੀ ਇਹਨਾਂ ਦੇ ਸਕੂਲ ਦੇ ਵਿੱਚ ਸਾਥੀ ਸਟੂਡੈਂਟਸ ਨੇ, ਤੇ ਪਲੱਸ ਆਪਣੇ ਘਰਾਂ ਦੇ ਵਿੱਚ ਜਾ ਕੇ ਆਪਣੇ ਹੋਰ ਵੀ ਮਿਲਣ ਗਿਲਣ ਵਾਲੇ ਜਾਂ ਆਪਣੇ ਰਿਸ਼ਤੇਦਾਰ ਸੰਬੰਧੀਆਂ ਨੂੰ ਇਹ ਲਾਉਣਗੇ, ਤਾਂ ਜੋ ਅਸੀਂ ਬਰਨਾਲੇ ਨੂੰ ਭਾਰਤ ਦਾ ਇੱਕ ਨਮੂਨਾ ਦਾ ਸ਼ਹਿਰ ਬਣਾ ਲਈਏ। ਹਲੇ ਤੱਕ ਇੰਦੌਰ ਸ਼ਹਿਰ ਦਾ ਨਾਂ ਰਿਹਾ, ਜਿਹਨੇ ਹਰ ਪੱਖੋਂ ਸਫਾਈ ਦੇ ਅੰਤਰਰਾਸ਼ਟਰੀ ਮਿਆਰ ਅਚੀਵ ਕਰ ਲਏ ਨੇ। ਤੇ ਮੈਂ ਸਮਝਦਾ ਕਿ ਬਰਨਾਲੇ ਦੇ ਲੋਕ ਇੰਨੇ ਜ਼ਿੰਮੇਵਾਰ ਨੇ, ਇੰਨੇ ਵਧੀਆ ਨੇ, ਇੰਨੇ ਰਿਸਪੌਂਸਿਵ ਨੇ, ਸਾਡੇ ਲਈ ਇਹ ਔਖੀ ਗੱਲ ਨਹੀਂ ਹੈਗੀ ਕਿ ਅਸੀਂ ਮਿਲ ਕੇ ਇਸ ਨੂੰ, ਸਾਡੀ ਜਿਹੜੀ ਅ, ਨਗਰ ਕੌਂਸਲ ਦੀ ਸਵਾ- ਅ, ਸਮੁੱਚੀ ਟੀਮ ਹੈ, ਇਹ ਵੀ ਦਿਨ ਰਾਤ ਇੱਕ ਕਰਕੇ ਲੱਗੀ ਰਹਿੰਦੀ ਹੈ ਲਗਾਤਾਰ। ਤੁਸੀਂ ਦੇਖੋ, ਤੁਹਾਡੇ ਸਫਾਈ ਸੇਵਕ ਤੁਹਾਡੇ ਦੁਕਾਨਾਂ ਦੇ ਅੱਗਿਓਂ ਸਫਾਈ ਕਰਕੇ ਚਲੇ ਵੀ ਗਏ ਨੇ, ਉਹ ਵੀ ਇਨਸਾਨ ਨੇ। ਅਸੀਂ ਮਿਲ ਕੇ ਇੱਕ ਕੰਮ ਕਰੀਏ, ਕਿਉਂਕਿ ਅ, ਸਿਰਫ ਅ, ਤਿੰਨ ਸੌ ਦੇ ਨੇੜੇ ਸਫਾਈ ਸੇਵਕ ਸਾਨੂੰ ਜੋ ਸਫਾਈ ਦਾ ਮਿਆਰ ਚਾਹੀਦਾ ਉਹ ਅ, ਨਹੀਂ ਦੇ ਸਕਦਾ। ਆਓ ਮਿਲ ਕੇ ਕੰਮ ਕਰੀਏ ਤੇ ਕਸਮ ਖਾਈਏ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਕਿ ਅਸੀਂ ਗੰਦਗੀ ਨਹੀਂ ਫੈਲਾਵਾਂਗੇ, ਸਗੋਂ ਜਿੱਥੇ ਕਿਤੇ ਵੀ ਹੁੰਦੀ ਹੈ, ਕੋਈ ਫੈਲਾਏਗਾ, ਉਹਨੂੰ ਰੋਕਾਂਗੇ ਤੇ ਆਪਣਾ ਬਣਦਾ ਯੋਗਦਾਨ ਪਾਵਾਂਗੇ। ਮੈਨੂੰ ਪੂਰਨ ਉਮੀਦ ਹੈ ਕਿ ਬਰਨਾਲਾ ਵਾਸੀ ਇੰਦੌਰ ਤੋਂ ਬਾਅਦ ਨਹੀਂ, ਇੰਦੌਰ ਤੋਂ ਉੱਪਰਲਾ ਸ਼ਹਿਰ ਬਣਾਉਣ ਦੇ, ਬਰਨਾਲਾ ਨੂੰ ਬਣਾਉਣ ਦੇ ਵਿੱਚ ਸਾਡਾ ਪੂਰਨ ਸਹਿਯੋਗ ਦੇਣਗੇ। ਤੇ ਨਾਲ ਹੀ ਮੈਂ ਬਾਕੀ ਬੱਚਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਜਦੋਂ ਵੀ ਕਦੇ ਮੌਕਾ ਮਿਲੇ, ਤਾਂ ਚਲੋ ਸਾਲ ਬਾਅਦ ਇੱਕ ਇਵੈਂਟ ਹੁੰਦੀ ਹੈ, ਦੋ ਹਫ਼ਤੇ ਦਾ ਇਹ ਪਖਵਾੜਾ ਮਨਾਇਆ ਜਾਂਦਾ ਹੈਗਾ ਤੇ ਅਸੀਂ ਉਹਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ ਜਾਗਰੂਕਤਾ ਫੈਲਾਈਏ। ਪਰ ਇਹ ਇੱਕ ਅਜਿਹਾ ਕੰਮ ਹੈ ਵੀ ਜਿਹੜਾ ਸਾਨੂੰ ਸਵੇਰ ਤੋਂ ਲੈ ਕੇ ਉੱਠਣ ਤੋਂ ਸਭ ਤੋਂ ਪਹਿਲਾਂ ਅਸੀਂ ਸਾਡੇ ਸਰੀਰ ਅ, ਸਰੀਰ ਦੀ ਸਫਾਈ ਕਰਦੇ ਹਾਂ ਤੇ ਸ਼ੌਚਾਲਿਆ ਜਾ ਕੇ ਨਹਾਉਂਦੇ ਹਾਂ, ਨਹਾ ਕੇ ਸੋਹਣੇ ਕੱਪੜੇ ਪਾ ਕੇ, ਜਿੱਦਾਂ ਦਾ ਵੀ ਕਾਰੋਬਾਰ ਹੈ, ਬੱਚੇ ਸਕੂਲ ਜਾਣ ਲਈ ਸਾਫ਼ ਸੁਥਰੀ ਵਰਦੀ ਪਾਉਂਦੇ ਆ, ਤੇ ਕਾਰੋਬਾਰੀ ਲੋਕ ਕਾਰੋਬਾਰ ਤੇ ਜਾਣ ਲਈ, ਅਸੀਂ ਲੋਕ ਦਫ਼ਤਰਾਂ ਤੇ ਜਾਣ ਲਈ ਆਪਣੇ ਕੱਪੜੇ ਸਾਫ਼ ਸੁਥਰੇ ਪਾ ਕੇ ਜਾਂਦੇ ਹਾਂ। ਇਹ ਜਿਹੜਾ ਮਿਸ਼ਨ ਹੈ ਤਿੰਨ ਸੌ ਪੈਂਹਠ ਦਿਨ ਚੱਲਣਾ ਚਾਹੀਦਾ। ਮੈਂ ਪੂਰੀ ਉਮੀਦ ਕਰਦਾ ਕਿ ਅਸੀਂ ਸਾਰੇ ਮਿਲ ਕੇ ਜੋ ਸਾਡੇ ਭਾਰਤ ਸਰਕਾਰ ਨੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸੁਪਨਾ ਲਿਆ ਕਿ ਭਾਰਤ ਸਵੱਛ ਹੋਵੇ ਤੇ ਪੰਜਾਬ ਰੰਗਲਾ ਹੋਵੇ, ਅਸੀਂ ਮਿਲ ਕੇ ਇਸ ਨੂੰ ਅਚੀਵ ਕਰਾਂਗੇ। ਜੈ ਹਿੰਦ।
ਇੱਥੇ ਪ੍ਰੈਸ ਵੀਰ ਦਾ, ਸਾਡੇ ਈਡੀ ਸਾਹਿਬ ਦਾ, ਈਓ ਸਾਹਿਬ ਦਾ ਤੇ ਬੱਚਿਆਂ ਦਾ, ਸਭ ਦੇ ਇੱਥੇ ਆਉਣ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾਗਾ। ਅੱਗੇ ਜੋ ਸਫਾਈ ਦਾ ਹੈਗਾ, ਜਿੰਨਾ ਸਾਨੂੰ ਸ਼ਹਿਰ ਸਾਥ ਦਊਗਾ, ਉਹਦੀ ਚਾਰ ਗੁਣੇ ਅਸੀਂ ਵੱਧ ਸਾਥ ਦੇਵਾਂਗੇ। ਗਿੱਲਾ ਸੁੱਕਾ ਕੂੜਾ ਜਾਂ ਦੁਕਾਨਾਂ ਤੇ ਮੈਂ ਦੇਖਿਆ ਦਸ ਵਜੇ ਵੀ ਝਾੜੂ ਮਾਰ ਕੇ ਉਹ ਵੀ ਸੜਕ ਤੇ ਕਰ ਦਿੰਦੇ ਆ। ਵੈਸੇ ਐ ਨਹੀਂ ਸੀ ਕਹਿੰਦੇ, ਤੁਹਾਡੇ ਨਾਲ ਅਸੀਂ ਸਾਥ ਦੇਵਾਂਗੇ ਪੂਰਾ। ਤੁਸੀਂ ਸਾਡੇ ਨਾਲ ਸਾਥ ਦਿਓ, ਅਸੀਂ ਤੁਹਾਡੇ ਨਾਲ ਉਸ ਤੋਂ ਚਾਰ ਗੁਣੇ ਵੱਧ ਸਾਥ ਦੇਵਾਂਗੇ। ਮੈਂ ਤਾਂ ਇੰਨਾ ਕਹਿੰਦਾ, ਬਸ ਮੈਂ ਇੰਨਾ ਕਹਿੰਦਾ ਈਡੀ ਸਾਹਿਬ ਨੂੰ ਕਹਿਣਾਗਾ ਵੀ ਸਾਡਾ ਤੁਸੀਂ ਸਾਡੇ ਨਾਲ ਸਾਥ ਦਿਓ, ਅਸੀਂ ਤੁਹਾਡਾ ਵੀ ਬਿਲਕੁਲ ਸਾਥ ਦੇਵਾਂਗੇ। ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਸਭ ਸਾਥ ਸਾਥ ਹੈ।
है उसको साफ सुथरा रखना है, उसको हमें क्लीन बनाना है and try to more and more tree.
ਬਹੁਤ ਹੀ ਸਤਿਕਾਰਯੋਗ ਮਿਊਨਿਸਪਲ ਕਮੇਟੀ ਬਰਨਾਲਾ ਦੇ ਸਾਡੇ ਸਫਾਈ ਕਰਮਚਾਰੀਗਣ ਤੇ ਬਾਕੀ ਅਫਸਰ ਸਾਹਿਬਾਨ, ਟੰਡਨ ਸਕੂਲ ਦੇ ਪਿਆਰੇ ਬੱਚਿਓ ਤੇ ਤੁਹਾਡੇ ਟੀਚਰ ਸਾਹਿਬਾਨ ਤੇ ਤੁਹਾਡੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ, ਮੀਡੀਆ ਤੋਂ ਸਾਡੇ ਸਾਥੀ ਜਿੰਨੇ ਵੀ ਆਏ ਨੇ ਤੇ ਸਾਡਾ ਸਾਡੇ ਪ੍ਰਧਾਨ ਜੀ ਖੜੇ ਨੇ ਤੇ ਹੋਰ ਵੀ ਮੁਅੱਜ਼ਜ਼ ਲੋਕ ਆਏ ਨੇ। ਪਿੱਛੇ ਸਾਨੂੰ ਦੋ ਤਿੰਨ ਹੋਰ ਸੰਸਥਾਵਾਂ ਨੇ ਵੀ ਰਸਤੇ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ। ਮੇਰਾ ਖਿਆਲ ਹੈ ਵੀ ਲੈਕਚਰ ਪੱਖੋਂ ਜਾਂ ਨਾਅਰੇਬਾਜ਼ੀ ਪੱਖੋਂ ਕਾਫੀ ਕੁਝ ਹੋ ਗਿਆ। ਹੁਣ ਆਪਾਂ ਸਿਰਫ ਦੋ ਲਾਈਨਾਂ ਦੀ ਇੱਕ ਸਹੁੰ ਚੁੱਕਾਂਗੇ। ਤੇ ਤੁਹਾਨੂੰ ਪਤਾ ਸ਼ਬਦ ਕਿੱਦਾਂ ਲੈਂਦੇ ਆ? ਚਲੋ ਐਸੇ ਕਰੋ, ਮੈਂ ਬੋਲੂੰਗਾ, ਸਾਥ ਸਾਥ ਬੋਲ ਦੇਣਾ ਬਸ।
रिपीट करना हमने ऊंची एक साउंड में।
ਮੈਂ ਸਹੁੰ ਖਾਂਦਾ ਹਾਂ ਕਿ ਬਰਨਾਲਾ ਸ਼ਹਿਰ ਨੂੰ ਪੰਜਾਬ ਦਾ ਹੀ ਨਹੀਂ ਪੂਰੇ ਭਾਰਤ ਵਰਸ਼ ਦਾ ਸਫਾਈ ਪੱਖੋਂ ਨੰਬਰ ਇੱਕ ਸ਼ਹਿਰ ਬਣਾਵਾਂਗਾ। ਜੈ ਹਿੰਦ।
ਆਈਡੀਆ ਸਹੀ ਹੈ। ਰੋਲ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਗਾਂਧੀ ਜਯੰਤੀ ਦੇ ਮੌਕੇ ਦੇ ਉੱਪਰ?
ਸਵੱਛਤਾ ਹੀ ਸੇਵਾ ਹੈ ਜਿਹੜਾ ਇਹ ਮਿਸ਼ਨ ਹੈ ਭਾਰਤ ਸਰਕਾਰ ਵੱਲੋਂ ਪਿਛਲੇ ਦਸ ਸਾਲਾਂ ਤੋਂ ਚਲਾਇਆ ਜਾ ਰਿਹਾ ਹੈ। ਇਹ ਇੱਕ ਮੈਸੇਜ ਦੇਣ ਦੀ ਦੋ ਹਫ਼ਤੇ ਦਾ ਫੰਕਸ਼ਨ ਕਰਕੇ ਅਲੱਗ-ਅਲੱਗ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਪੂਰੀ। ਉਹ ਸਾਹਿਬ ਨੇ, ਇਹਨਾਂ ਨੇ ਆਪਣੀ ਪੂਰੀ ਟੀਮ ਲਿਜਾ ਕੇ ਤੇ ਡੀ ਸਾਹਿਬ ਨੇ ਵੀ, ਅਸੀਂ ਸਾਰਿਆਂ ਨੇ ਮਿਲ ਕੇ, ਪ੍ਰਧਾਨ ਜੀ ਖੜੇ ਨੇ, ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਤੱਕ ਇੱਕ ਮੈਸੇਜ ਆਵੇ ਕਿ ਅਸੀਂ ਇਹਨੂੰ ਸਾਰੇ ਮਿਲ ਕੇ ਬਰਨਾਲੇ ਨੂੰ ਇੰਡੀਆ ਦਾ ਸਭ ਤੋਂ ਸੁੰਦਰ ਸ਼ਹਿਰ ਬਣਾਈਏ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਈ ਪਲੇਟਫਾਰਮਾਂ ਤੇ ਵੀ ਮੈਨੂੰ ਤਕਰੀਬਨ ਮੇਰਾ ਪੰਦਰਵਾਂ ਸ਼ਹਿਰ ਹੋਊਗਾ ਬਤੌਰ ਪੀਸੀਐਸ ਪੋਸਟਿੰਗ ਦਾ, ਤੇ ਮੈਨੂੰ ਮਹਿਸੂਸ ਹੁੰਦਾ ਕਿ ਬਰਨਾਲਾ ਉਹਨਾਂ ਤੋਂ ਸਫਾਈ ਪੱਖੋਂ ਸਭ ਤੋਂ ਟੌਪ ਤੇ ਹੈ। ਮੇਰਾ ਇਹਨੂੰ ਇਹ ਦੇਖ ਕੇ ਇਹ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਕਿ ਅਸੀਂ ਇਹਨੂੰ ਭਾਰਤ ਦਾ ਨੰਬਰ ਵਨ ਸ਼ਹਿਰ ਬਣਾ ਸਕਦੇ ਹਾਂ ਕਿ ਲੋਕ ਸਾਡਾ ਸਾਥ ਦੇਣ, ਔਰ ਇਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਲੋਕਾਂ ਨੇ ਜੇ ਸਾਥ ਦਿੱਤਾ ਤਾਂ ਹੀ ਇੰਨਾ ਸਾਫ਼ ਸੁਥਰਾ ਲੱਗਦਾ। ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਹੁਣ ਦੀਵਾਲੀ ਆਏਗੀ, ਦੀਵਾਲੀ ਦੇ ਵਿੱਚ ਤਾਂ ਸਾਡੀ ਸਾਰਿਆਂ ਦੀ ਇਹ ਇੱਕ ਭਾਵਨਾ ਰਹਿੰਦੀ ਹੈ ਕਿ ਜਿੰਨੀ ਸਾਫ਼ ਸਫਾਈ ਹੋਏਗੀ ਉਨੀ ਲక్ష్ਮੀ ਜ਼ਿਆਦਾ ਆਏਗੀ। ਤੇ ਉਸੇ ਤਰ੍ਹਾਂ ਸਾਡੇ ਤਿਉਹਾਰ ਜਾਂ ਕੋਈ ਫੰਕਸ਼ਨ ਤੋਂ ਬਾਅਦ ਅਸੀਂ ਜਦੋਂ ਵੀ ਗੰਦਗੀ ਫੈਲਾ ਕੇ ਚਲੇ ਜਾਂਦੇ ਹਾਂ ਤੇ ਫਿਰ ਜਿਹੜਾ ਉਹ ਮੈਸੇਜ ਹੁੰਦਾ ਤਿਉਹਾਰ ਦਾ ਉਹ ਖਤਮ ਹੋ ਜਾਂਦਾ ਹੈ। ਤੇ ਮੈਂ ਉਮੀਦ ਕਰਾਂਗਾ ਲੋਕਾਂ ਤੋਂ, ਹੁਣ ਸਾਡਾ ਅੱਗੇ ਫੈਸਟੀਵਲ ਸੀਜ਼ਨ ਵੀ ਆ ਰਿਹਾ ਹੈਗਾ, ਵੀ ਸਾਰੀ ਸ਼ਹਿਰ ਦੀ ਸਾਫ਼ ਸਫਾਈ ਦਾ ਹਰ ਪੱਖੋਂ ਧਿਆਨ ਰੱਖਣਗੇ, ਪੋਲਿਊਸ਼ਨ ਪੱਖੋਂ ਵੀ ਤੇ ਸਾਫ਼ ਸਫਾਈ ਪੱਖੋਂ ਵੀ, ਤੇ ਜੋ ਵੀ ਕਚਰਾ ਹੈਗਾ ਉਹਨੂੰ ਘਰਾਂ ਦੇ ਵਿੱਚ ਵੀ ਅਲੱਗ-ਅਲੱਗ ਕਰਕੇ ਸਾਨੂੰ ਦੇਣਗੇ ਤਾਂ ਜੋ ਅਸੀਂ ਇਹਨੂੰ ਵਧੀਆ ਤਰੀਕੇ ਨਾਲ ਸ਼ਹਿਰ ਨੂੰ ਸਾਫ਼ ਕਰਨ ਦੇ ਵਿੱਚ ਤੁਹਾਡੀ ਮਤਲਬ ਮਿਲ ਕੇ ਕੰਮ ਕਰ ਸਕੀਏ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਅੱਜ ਗਾਂਧੀ ਜਯੰਤੀ ਮਨਾਈ ਹੈ, ਕਾਫੀ ਵਧੀਆ ਜਿਹੜਾ ਮਾਹੌਲ ਹੈ ਸ਼ਹਿਰ 'ਚ ਸਾਫ਼ ਸਫਾਈ ਨੂੰ ਦੇਖ ਕੇ ਲੱਗ ਰਿਹਾ ਹੈ?
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਟੰਡਨ ਸਕੂਲ ਦੇ ਬੱਚੇ ਆ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ, ਇਹਨਾਂ ਦਾ thank you ਕਰਦਾਗਾ ਜਿਹੜੇ ਇੱਥੇ ਅੱਜ ਪਹੁੰਚੇ ਆ ਇਸ ਟੀਮ ਦੇ ਵਿੱਚ। ਜਿਹੜੀ ਸ਼ਹਿਰ ਦੀ ਸਫਾਈ ਵਾਸਤੇ ਆ, ਉਹ ਵੈਸੇ ਏਡੀ ਸਾਹਿਬ ਨੇ ਦੱਸ ਹੀ ਦਿੱਤਾ ਵੀ ਅਸੀਂ ਤਾਂ ਪੂਰਾ ਧਿਆਨ ਰੱਖਾਂਗੇ, ਕਰਵਾਵਾਂਗੇ ਵੀ, ਜਾਂ ਸਫਾਈ ਤੋਂ ਅਲੱਗ ਜਿਹੜਾ ਸਾਡਾ ਫਰਜ਼ ਬਣਦਾ ਜਾਂ ਕੋਈ ਵਿਕਾਸ ਦਾ ਕੰਮ ਆ ਜਾਂ ਕੋਈ ਹੋਰ ਆ, ਜਿੱਥੇ ਵੀ ਕੋਈ ਪ੍ਰੋਬਲਮ ਆਊਗੀ ਅਸੀਂ ਸ਼ਹਿਰ ਦੇ ਨਾਲ ਆਂਗੇ। ਜਾਂ ਦੀਵਾਲੀ ਦੇ ਆ ਰਿਹਾ, ਦੁਸਹਿਰਾ ਆ ਰਿਹਾ ਹੈਗਾ, ਜੋ ਵੀ ਕੋਈ ਵੀ ਫੰਕਸ਼ਨ ਹੋਊਗਾ, ਸ਼ਹਿਰ ਅਸਲ ਤਾਂ ਸਾਨੂੰ ਬਿਨਾਂ ਦੀਵਾਲੀ ਦੁਸਹਿਰੇ ਤੋਂ ਸਫਾਈ ਰੱਖਣੀ ਚਾਹੀਦੀ ਹੈ। ਅੱਧੀ ਰਾਤ ਤੋਂ ਵੀ ਤਿਆਰ ਆ, ਸਵੇਰੇ ਜੇ ਕਹੋ ਤਾਂ ਮੇਰੀ ਡਿਊਟੀ ਲਾਓ, ਸਾਈਕਲ ਤੇ ਸਵੇਰੇ ਆ ਕੇ ਮੈਂ ਗੇੜਾ ਦੇ ਕੇ ਸਫਾਈ ਸ਼ਹਿਰ ਦੀ ਕਰਾਇਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਨੂੰ ਸਫਾਈ ਨੂੰ ਲੈ ਕੇ?
ਮੈਂ ਤਾਂ ਕਹਿੰਦਾ ਵੀ ਸਾਰੇ ਦੇਖੋ ਸਹਿਯੋਗ ਦੇਣ, ਇਹੀ ਮੈਸੇਜ ਦੇਣਾ ਚਾਹੁੰਦਾ ਵੀ ਇਹਦੇ ਨਾਲ ਅਸੀਂ ਹੈਗੇ ਆ, ਵੀ ਸੋਹਣਾ ਸੁੰਦਰ ਬਣਾ ਕੇ ਰੱਖਾਂ।
ਇਹ ਸਭ ਕੀ ਕਹਿਣਾ ਚਾਹੋਗੇ ਅੱਜ?
ਸਰ, ਅੱਜ ਗਾਂਧੀ ਜਯੰਤੀ ਦੇ ਸ਼ੁਭ ਦਿਹਾੜੇ ਤੇ ਨਗਰ ਕੌਂਸਲ ਬਰਨਾਲਾ ਵੱਲੋਂ ਟੰਡਨ ਇੰਟਰਨੈਸ਼ਨਲ ਸਕੂਲ ਨਾਲ ਕੋਲੈਬੋਰੇਟ ਕਰਕੇ ਸ਼ਹਿਰ ਦੇ ਵਿੱਚ ਇੱਕ ਸਫਾਈ ਨੂੰ ਲੈ ਕੇ ਇੱਕ ਰੈਲੀ ਕੱਢੀ ਜਾ ਰਹੀ ਹੈ, ਜਿਹਦਾ ਮੁੱਖ ਮਕਸਦ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਕਰਨਾ ਹੈ ਜੀ। ਲੋਕ ਪਬਲਿਕ ਪਾਰਟਿਸਿਪੇਸ਼ਨ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਸਾਫ਼ ਸਫਾਈ ਦੇ ਕੰਮ ਦੇ ਵਿੱਚ। ਜੇ ਪਹਿਲਾਂ ਹੀ ਮੈਂ ਗੱਲ ਕਰਦਾ ਉਹਨਾਂ, ਸਾਡੇ ਕੋਲੇ ਜੇ ਅਸੀਂ ਦੇਖੀਏ ਸ਼ਹਿਰ ਦੀ ਡੇਢ ਲੱਖ ਦੀ ਆਬਾਦੀ ਹੈ ਤੇ ਸਫਾਈ ਸੇਵਕ ਸਾਡੇ ਕੋਲ ਚਾਰ ਸੌ ਨੇ। ਚਾਰ ਸੌ ਬੰਦੇ ਦੀ ਆਬਾਦੀ ਮਗਰ ਜੀ ਇੱਕ ਸਫਾਈ ਸੇਵਕ ਸਾਡੇ ਕੋਲ ਹੈਗਾ। ਬਿਨਾਂ ਪਬਲਿਕ ਪਾਰਟਿਸਿਪੇਸ਼ਨ ਦੀ, ਕਮਿਊਨਿਟੀ ਪਾਰਟਿਸਿਪੇਸ਼ਨ ਤੋਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਪੋਸੀਬਲ ਨਹੀਂ। ਕੱਲੀ ਮਿਊਨਿਸਪੈਲਿਟੀ ਕੁਝ ਨਹੀਂ ਕਰ ਸਕਦੀ। ਜਿੰਨੇ ਤੇ ਡੇਢ ਲੱਖ ਆਬਾਦੀ ਬਰਨਾਲੇ ਦੀ ਇਹ ਨਹੀਂ ਤੈਅ ਕਰ ਲਈ ਸ਼ਹਿਰ ਨੂੰ ਸਾਫ਼ ਰੱਖਣਾ, ਓਨਾ ਚਿਰ ਇਹ ਪੋਸੀਬਲ ਨਹੀਂ। ਸਾਡਾ ਮੁੱਖ ਮਕਸਦ ਇਹ ਹੈ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਸਫਾਈ ਪ੍ਰਤੀ ਤੇ ਪਬਲਿਕ ਪਾਰਟਿਸਿਪੇਸ਼ਨ ਨੂੰ ਇਹ 'ਚ ਵਧ- ਵਧਾਇਆ ਜਾ ਸਕੇ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬੜਾ ਵਧੀਆ ਮੈਸੇਜ ਦਿੱਤਾ ਜਾ ਰਿਹਾ ਅ, ਮੌਕੇ ਗਾਂਧੀ ਜਯੰਤੀ?
ਦੇਖੋ, ਟੰਡਨ ਇੰਟਰਨੈਸ਼ਨਲ ਸਕੂਲ ਬਰਨਾਲਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਅੱਜ ਜਿਹੜਾ ਅਸੀਂ ਸਵੱਛਤਾ ਪਖਵਾੜਾ ਮਨਾ ਰਹੇ ਹਾਂ, ਇਹ ਮੈਨੂੰ ਲੱਗਦਾ ਵੀ ਇਹ ਡੇਲੀ ਮਨਾਉਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੈਗੀ ਵੀ ਸਫਾਈ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਜਾਂ ਸਰਕਾਰ ਦੀ ਆ। ਸਫਾਈ ਦੀ ਜ਼ਿੰਮੇਵਾਰੀ ਸਾਡੀ ਆ। ਜਦੋਂ ਕੂੜਾ ਅਸੀਂ ਫੈਲਾਉਂਦੇ ਹਾਂ ਤਾਂ ਕੂੜਾ ਚੱਕਣ ਦੀ ਜ਼ਿੰਮੇਵਾਰੀ ਵੀ ਸਾਡੀ ਆ। ਪ੍ਰਸ਼ਾਸਨ ਸਾਨੂੰ ਨਾਲ ਮਦਦ ਕਰਦਾ, ਪਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਹੈਗਾ ਸਾਡੀ ਨੈਤਿਕ ਜ਼ਿੰਮੇਵਾਰੀ ਐਜ਼ ਏ ਸਿਟੀਜ਼ਨ ਸਾਨੂੰ ਇੱਕ ਆਪਣਾ ਫਰਜ਼ ਨਿਭਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਬੜੀ ਗੱਲਾਂ ਕਰਦੇ ਹਾਂ, ਅਸੀਂ ਕੈਨੇਡਾ ਦੀ ਗੱਲਾਂ ਕਰਦੇ ਹਾਂ, ਯੂ ਐਸ ਦੀ ਗੱਲ ਕਰਦੇ ਹਾਂ, ਸਿਸਟਮ ਦੀ ਗੱਲ ਕਰਦੇ ਹਾਂ, ਬੰਗਲੌਰ ਦੀ ਗੱਲ ਕਰਦੇ ਹਾਂ, ਪਰ ਜਿਹਦੇ ਕਿਤੇ ਨਾ ਕਿਤੇ ਜਦੋਂ ਮੇਰੀ ਆਪਣੀ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ ਤਾਂ ਮੈਂ ਪਿੱਛੇ ਹਟਦਾ। ਮੈਂ ਤਾਂ ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਮੈਨੂੰ ਆਪਦੇ ਘਰ ਤੋਂ ਕਰ- ਗੱਲ ਸ਼ੁਰੂ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਜੇ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ, ਮੈਨੂੰ ਲੱਗਦਾ ਦਸ ਦਿਨ ਵੀ ਜ਼ਿਆਦਾ ਨੇ। ਦਸ ਦਿਨ ਦੇ ਵਿੱਚ ਤੁਸੀਂ ਦੇਖੋਗੇ ਵੀ ਬਰਨਾਲਾ ਸ਼ਹਿਰ ਜਿਹੜਾ ਹੈਗਾ ਇੰਡੀਆ ਦਾ ਨੰਬਰ ਇੱਕ ਸ਼ਹਿਰ ਹੋਊਗਾ ਸਫਾਈ ਦੇ ਪੱਖੋਂ।
ਅ, ਬੱਚਿਆਂ ਨੂੰ ਲੈ ਕੇ ਕਿਸ ਤਰੀਕੇ ਦਾ ਮੈਸੇਜ ਹੈ ਜਿਹੜਾ ਅੱਜ ਦਿੱਤਾ ਜਾ ਰਿਹਾ?
ਦੇਖੋ, ਬੱਚੇ ਜਿਹੜੇ ਇਹ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਹੈਗੀ ਹੈ, ਇਹੀ ਸਾਡਾ ਫਿਊਚਰ ਹੈ ਦੇਸ਼ ਦਾ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ, ਇਹਨਾਂ ਨੂੰ ਕਲਚਰ ਪਤਾ ਲੱਗਣਾ ਚਾਹੀਦਾ ਵੀ ਸਾਡਾ ਅਸਲ ਕਲਚਰ ਕੀ ਆ, ਸਾਡੀ ਨੇਚਰ ਕੀ ਆ। ਸਾਡੀ ਨੇਚਰ ਸਫਾਈ ਆ, ਸਾਡੀ ਨੇਚਰ ਗੰਦ ਫੈਲਾਉਣਾ ਨਹੀਂ ਆ, ਸਾਡੀ ਨੇਚਰ ਸਫਾਈ ਆ। ਤਾਂ ਜੇ ਇਹ ਛੋਟੇ ਬੱਚੇ ਇਹ ਸਿੱਖ ਲੈਣਗੇ ਵੀ ਸਾਡੀ ਨੇਚਰ ਸਫਾਈ ਆ, ਸਾਨੂੰ ਸਫਾਈ ਰੱਖਣੀ ਜ਼ਰੂਰੀ ਆ, ਤਾਂ ਉਹ ਆਪਣੇ ਪੇਰੈਂਟਸ ਨੂੰ ਆਪਣੇ ਆਪ ਰੋਕਣਗੇ। ਮੈਂ ਕਈ ਵਾਰ ਕਾਰ 'ਚ ਜਾਂਦਾ, ਮੈਂ ਮੇਰਾ ਬੇਟਾ ਪ- ਪੰਜ ਸਾਢੇ ਪੰਜ ਸਾਲ ਦਾ, ਜਦੋਂ ਮੈਂ ਕੋਈ ਬੋਟਲ ਸਿੱਟਣ ਦੀ ਕੋਸ਼ਿਸ਼ ਕਰਦਾ, ਕਹਿੰਦਾ, "ਨੋ ਪਾਪਾ, ਰੱਖੋ, you can not you can not throw." ਤਾਂ ਉਹ ਮੀਨਸ ਉਹ ਕਲਚਰ ਸਕੂਲਾਂ ਤੋਂ ਪੈਦਾ ਹੋਣਾ। ਤਾਂ ਮੈਂ ਇਕੱਲੇ ਸਾਡੇ ਆਪਣੇ ਟੰਡਨ ਇੰਟਰਨੈਸ਼ਨਲ ਸਕੂਲ ਦੀ ਗੱਲ ਨਹੀਂ ਕਰ ਰਿਹਾ, ਇਹ ਸਾਰੇ ਸਕੂਲਾਂ ਦੀ ਜ਼ਿੰਮੇਵਾਰੀ ਹੈ ਵੀ ਬੱਚੇ ਨੂੰ ਰੂਟ ਤੋਂ ਤਿਆਰ ਕਰਨ, ਜਿੱਥੇ ਬੱਚੇ ਨੂੰ ਪਤਾ ਹੋਵੇ ਵੀ ਕੂੜਾ ਹੁੰਦਾ ਹੀ ਨਹੀਂ, ਉਹਨੇ ਦਿਮਾਗ 'ਚ ਸਿਰਫ ਸਫਾਈ ਹੋਣੀ ਚਾਹੀਦੀ ਆ। ਜਦੋਂ ਸਾਡੇ ਦਿਮਾਗ 'ਚ ਕੂੜਾ ਚੱਲ ਰਿਹਾ, ਬੱਚੇ ਦਿਮਾਗ 'ਚ ਸਫਾਈ ਚੱਲ ਰਹੀ ਹੈ, ਤਾਂ ਅਲਟੀਮੇਟਲੀ ਸਫਾਈ ਰਹਿਣੀ ਹੈ।
ਬੇਟਾ, ਕੀ ਨਾਮ ਹੈ?
ਪੰਕਿਤਾ ਸ਼ਰਮਾ।
ਅਹ ਕਹਿੰਦਾ ਬੇਟਾ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਮੈਸੇਜ ਹੈ ਜਿਹੜਾ ਬੱਚਿਆਂ ਵੱਲੋਂ ਦਿੱਤਾ ਜਾ ਰਿਹਾ ਹੈ?
ਸਾਨੂੰ ਜ਼ਿਆਦਾਤਰ ਪੇੜ ਉਗਾਉਣੇ ਚਾਹੀਦੇ ਹਨ ਅਤੇ ਸਵੱਛਤਾ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਜਾਗਰੂਕ ਕਰਨਾ ਚਾਹੀਦਾ ਹੈ ਕਿ ਆਪ ਆਪਾਂ ਨੂੰ ਆਪਣੇ ਘਰ 'ਚ ਅਤੇ ਸਰਾਊਂਡਿੰਗਸ 'ਚ ਸਫਾਈ ਜ਼ਿਆਦਾ ਰੱਖਣੀ ਚਾਹੀਦੀ ਹੈ।
ਕਿਸ ਤਰੀਕੇ ਦਾ ਸਫਾਈ ਰੱਖੀ ਜਾ ਸਕਦੀ ਹੈ?
ਜਿਵੇਂ ਅਸੀਂ ਕੁਛ ਵੀ ਜੇ ਕੂੜਾ ਆਪਾਂ ਕਰਦੇ ਹਾਂ ਤਾਂ ਉਹਨੂੰ ਬਾਹਰ ਨਹੀਂ ਸਿੱਟਣਾ ਚਾਹੀਦਾ, ਜੇ ਜਿੱਥੇ ਦਾ ਆਪਾਂ ਨੂੰ ਡਸਟਬਿਨ ਦਿਖੇ, ਆਪਾਂ ਨੂੰ ਉੱਥੇ ਹੀ ਸਿੱਟਣਾ ਚਾਹੀਦਾ ਹੈ ਅਤੇ ਜ਼ਿਆਦਾਤਰ ਲੋਕਾਂ ਨੂੰ ਕਹਿਣਾ ਚਾਹੀਦਾ ਕਿ ਇੱਥੇ ਉੱਥੇ ਨਹੀਂ ਸਿੱਟਣਾ ਚਾਹੀਦਾ ਅਤੇ ਮਤਲਬ ਜਿੱਥੇ ਤੁਹਾਨੂੰ ਡਸਟਬਿਨ ਦਿਖੇ, ਉੱਥੇ ਹੀ ਸਿੱਟੋ।
ਕਿਸ ਤਰੀਕੇ ਦਾ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੁੰਦੇ ਹੋ ਆਪਦੇ ਸਾਥੀ ਸੰਗੀਆਂ ਨੂੰ?
ਮੈਂ ਇਹ ਦੇਣਾ ਚਾਹੁੰਦੀ ਹਾਂ ਕਿ ਮਤਲਬ ਸਫਾਈ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖੋ ਅਤੇ ਲੋਕਾਂ ਨੂੰ ਵੀ ਅਵੇਅਰ ਕਰੋ ਕਿ ਸਫਾਈ ਰੱਖੋ, ਸਾਰੇ ਕਿਤੇ ਰੱਖੋ।
ਮਹਿਕਨੂਰ ਕੌਰ।
ਬੱਚੇ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਕਿ ਸਫਾਈ ਅਭਿਆਨ ਲੱਗੇ ਰੈਲੀ ਕੀਤੀ ਜਾ ਰਹੀ ਹੈ?
ਇਸ ਗਾਂਧੀ ਜਯੰਤੀ ਤਿਉਹਾਰ 'ਤੇ ਸਾਨੂੰ ਹੈ ਨਾ ਪੂਰੇ ਕੰਟਰੀ ਵਿੱਚ ਸਫਾਈ ਰੱਖਣੀ ਚਾਹੀਦੀ ਹੈ ਅਤੇ ਨਵੇਂ ਤੋਂ ਨਵੇਂ ਟਰੀ ਲਾਉਣੇ ਚਾਹੀਦੇ ਆ। ਹਰੇਕ ਨੂੰ ਕਹਿਣਾ ਚਾਹੀਦਾ ਵੀ ਹੈ ਨਾ ਟਰੀ ਲਗਾਓ ਅਤੇ ਹੈ ਨਾ ਆਸ ਪਾਸ ਸਫਾਈ ਰੱਖੋ।
ਯਸ਼ਪਾਲ ਜੀ।
ਅਹ ਜਸਪਾਲ ਜੀ, ਕੀ ਕਹਿਣਾ ਚਾਹੋਗੇ, ਅੱਜ ਗਾਂਧੀ ਜਯੰਤੀ ਦਾ ਮੌਕਾ ਵੀ ਹੈ ਔਰ ਸਫਾਈ ਅਭਿਆਨ ਪੂਰੇ ਸ਼ਹਿਰ 'ਚ ਚਲਾਇਆ ਜਾ ਰਿਹਾ ਹੈ?
ਅੱਜ ਗਾਂਧੀ ਜਯੰਤੀ ਦੇ ਇਸ ਪਵਿੱਤਰ ਮੌਕੇ ਤੇ ਟੰਡਨ ਸਕੂਲ ਵੱਲੋਂ ਅਤੇ ਲਾਇਨ ਕਲੱਬ ਬਰਨਾਲਾ ਸੁਪਰੀਮ ਵੱਲੋਂ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਬੜਾ ਵਧੀਆ ਉਪਰਾਲਾ ਕੀਤਾ ਗਿਆ। ਲੋਕਾਂ ਨੂੰ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਪਾਂ ਸਫਾਈ ਵੱਲ ਨੂੰ ਵਧੀਏ। ਬਾਹਰਲੇ ਮੁਲਕਾਂ ਵੱਲ ਆਪਾਂ ਦੇਖਦੇ ਹਾਂ, ਬੜੀਆਂ ਸਫਾਈਆਂ ਆਪਾਂ ਲੋਕ ਵੀਡੀਓਆਂ ਦੇ ਵਿੱਚ ਦੇਖਦੇ ਹਾਂ, ਰੀਲਾਂ ਦੇ ਵਿੱਚ ਦੇਖਦੇ ਹਾਂ, ਬਟ ਆਪਾਂ ਉਹਤੇ ਲਾਗੂ ਨਹੀਂ ਕਰਦੇ। ਆਪਣਾ ਵੀ ਆਪਾਂ ਵੀ ਅਪਣਾਈਏ ਇਸ ਸ਼ੈਲੀ ਨੂੰ ਤਾਂ ਕਿ ਆਪਣਾ ਮੁਲਕ ਵੀ ਦੇਖੋ ਸਾਫ਼ ਲੱਗੇ, ਸਫਾਈ ਕਿੰਨੀ ਸੋਹਣੀ ਲੱਗਦੀ ਹੈ, ਚੰਗੀ ਲੱਗਦੀ ਹੈ। ਤੇ ਮੈਂ ਤਾਂ ਲਾਇਨ ਕਲੱਬ ਬਰਨਾਲਾ ਸੁਪਰੀਮ ਵੱਲੋਂ ਸਾਰਿਆਂ ਨੂੰ ਇਹੀ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਇੱਥੋਂ ਇੱਕ ਸੰਕਲਪ ਲੈ ਕੇ ਚੱਲੀਏ ਵੀ ਆਪਾਂ ਸਾਰੇ ਪਹਿਲਾਂ ਆਪਣੇ ਘਰ ਨੂੰ, ਫਿਰ ਆਪਣੇ ਗਲੀ ਮੁਹੱਲੇ ਨੂੰ, ਫਿਰ ਸ਼ਹਿਰ ਨੂੰ, ਫਿਰ ਦੇਸ਼ ਨੂੰ ਸੁੰਦਰ ਬਣਾਈਏ, ਸੋਹਣਾ ਬਣਾਈਏ, ਤਾਂ ਕਿ ਲੋਕਾਂ ਦੇ ਵਿੱਚ ਆਪਣਾ ਨਾਮ ਹੋਵੇ, ਆਪਾਂ ਨੂੰ ਰਹਿਣਾ ਚੰਗਾ ਲੱਗੇ। ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਟੰਡਨ ਸਕੂਲ ਨੇ ਅੱਜ। ਮੇਰੇ ਵੱਲੋਂ ਤਾਂ ਬਹੁਤ ਵਧਾਈਆਂ ਦੇ ਪਾਤਰ ਨੇ ਇਹ। ਸਾਡੇ ਬੜੇ ਬੜੇ ਵੀਆਈਪੀਜ਼ ਆਏ ਨੇ, ਬੜੀ ਅੱਛੀ ਗੱਲ ਹੈ। ਤੇ ਤੁਸੀਂ ਲੋਕਾਂ ਨੂੰ, ਮੈਂ ਥੋੜੇ ਲੋਕਾਂ ਰਾਹੀਂ ਇੱਕ ਸੰਦੇਸ਼ਾ ਸੰਦੇਸ਼ਾ ਦੇਣਾ ਚਾਹੁੰਦਾ ਵੀ ਸਾਰਿਆਂ ਨੂੰ ਆਪਾਂ ਸਫਾਈ ਦੇ ਲਈ ਪ੍ਰੇਰਿਤ ਕਰੀਏ ਤੇ ਅੱਜ ਤੋਂ ਇਹ ਮੁਹਿੰਮ ਦੀ ਆਪਾਂ ਸ਼ੁਰੂਆਤ ਇੱਥੋਂ ਸ਼ੁ- ਸ਼ੁਰੂ ਕਰਨ ਜਾ ਰਹੇ ਹਾਂ। ਲਾਇਨ ਕਲੱਬ ਬਰਨਾਲਾ ਹਮੇਸ਼ਾ ਇਸ ਗੱਲ ਦੇ ਨਾਲ ਖੜੇਗਾ ਔਰ ਨਾਲ ਹੈ। Thank.
ਕੀ ਨਾਮ ਹੈ?
निशा।
ਅਹ ਨਿਸ਼ਾ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਮੌਕੇ?
सर, जैसे कि आज गांधी जयंती के शुभ अवसर पर मैं यही कहना चाहूँगी कि मैं बहुत ज़्यादा प्राउड फील कर रही हूँ कि मैं एक छोटे से मिशन का पार्ट हूँ। मैं मेरे स्कूल टंडन इंटरनेशनल स्कूल के डायरेक्टर मिस्टर शिव सिंगला, उनका बहुत ही ज़्यादा thank you करना चाहती हूँ कि जो कि हमें हमेशा ही इंस्पायर करते हैं इस छोटे छोटे मिशन को प्रमोट करने में। उनकी मोटिवेशन, उनकी डेडिकेशन हम सबको ही बहुत ज़्यादा इंस्पायर करती है। और जैसे कि गांधी जयंती जी का जो है मेन मोटो क्या है, स्वच्छता बनाए रखना, तो उसके लिए हम सभी को ही बरनाला सिटी के पहले हम एक सिटी से स्टार्ट करना पड़ेगा, फिर ही हम नेशन तक पहुंच सकते हैं। तो हमें हम सब लोगों की ये जिम्मेवारी है कि हम सफाई का पूरा पूरा ध्यान रखें। जहाँ पे भी डस्टबिन हमें दिखते हैं, कूड़ा करकट जो भी है वहीं पे ही डालें, ना कि हम इधर उधर फेंकें। जैसे आजकल हम देखते हैं कि लोग कनाडा को मूव कर रहे हैं। मेन उनका मोटो क्या है कनाडा को मूव करने का कि वहाँ पे बहुत क्लीन इन्वायरमेंट है। बट अगर हम अपनी सिटी को ही क्लीन रखेंगे तो मुझे नहीं लगता कि हमें कनाडा जाने की नीड है। हमारा कनाडा यहीं पे ही बन जाएगा फिर।